ਬਾਬੇ ਗੁਲਾਬ ਸਿੰਘ ਹੋਣਾਂ ਨੇ ਵਿਆਹ 'ਚ ਬੁਲਾ ਲਿਆ ਤੇ ਮੈਂ ਗਿਆ। ਇਹਨਾਂ ਨੇ ਬਾਹਰ ਆ ਕੇ ਮੇਰਾ ਸਤਿਕਾਰ ਕੀਤਾ, ਹਾਰ ਪਾ, ਆਹ ਕਰ, ਅੰਦਰ ਲਗਾਏ, ਸਪੈਸ਼ਲ ਬਿਠਾਇਆ, ਸਪੈਸ਼ਲ ਸੋਫਾ ਲਾਇਆ, ਸਾਰੇ ਗਾਇਕਾਂ ਨੂੰ ਲਿਆ ਲਿਆ ਕੇ, "ਆਓ ਮਿਲੋ ਜੀ, ਮਿਲੋ ਜੀ।" ਤੇ ਮੈਨੂੰ ਚੰਗਾ ਲੱਗਿਆ। ਤੇ ਚੰਗਾ ਕਿਉਂ ਲੱਗਿਆ? ਕਿਉਂਕਿ ਇਹਨਾਂ ਨੇ
ਦੋਸਤੋ, ਕੀ ਹਾਲ ਚਾਲ ਹੈ? ਭਾਈ ਰਣਜੀਤ ਸਿੰਘ dhadrianwala ਦੀ ਦੋਸਤੋ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨੇ ਆ। ਇਸ ਵੀਡੀਓ ਦੇ ਵਿੱਚ ਭਾਈ ਗੁਲਾਬ ਸਿੰਘ, ਅਨਮੋਲ ਕਵਾਟਰਾ ਤੇ ਭਾਈ ਰਣਜੀਤ ਸਿੰਘ dhadrianwala ਇਕੱਠੇ ਨੇ, ਇੱਕ ਮਜਲਿਸ 'ਚ ਨੇ ਤੇ ਉਹਨਾਂ ਦਾ recent ਇਹ ਬਿਆਨ ਆਇਆ। ਰੀਸੈਂਟਲੀ ਉਹਨਾਂ ਦਾ Diwan ਲੱਗਾ ਸੀ ਤੇ ਇੰਤਹਾਈ ਖੂਬਸੂਰਤ ਇਹ ਵੀਡੀਓ। ਦੋਸਤੋ, ਅਗਰ ਤੁਸੀਂ ਆਪਣੀ ਸੈਲਫ ਡਿਵੈਲਪਮੈਂਟ ਕਰਨੀ ਹੈ, ਆਪਣੇ ਆਪ ਤੇ ਕੰਮ ਕਰਨਾ ਹੈ, ਤੇ ਇਸ ਤੋਂ ਵੱਡੀ ਵੀਡੀਓ ਮੇਰਾ ਖਿਆਲ ਹੈ ਨੈਟ ਤੇ ਨਹੀਂ ਹੋਏਗੀ। ਵੇਖ ਲਿਆ ਵੀਡੀਓ ਦੇ ਐਂਡ।
ਸਾਡੇ ਕੋਲ ਇੱਕੋ ਹੀ ਵਧੀਆ ਚੀਜ਼ ਹੈ, ਵਧੀਆ ਚੀਜ਼ ਹੈ, ਉਹ ਸਾਡਾ ਧਿਆਨ ਹੈ। Diwan 'ਚ ਵੀ ਮੈਂ ਗੱਲ ਕੀਤੀ ਹੈ, ਹੁਣ ਮੈਂ ਪਹਿਲਾਂ ਬੋਲ ਕੇ ਗਿਆ, ਚੇਤਾ ਰੱਖਣ ਵਾਲੀ ਗੱਲ ਹੈ ਇਹ ਕਿ ਸਾਡੇ ਕੋਲ ਜੇ ਪੁੱਛਿਆ ਜਾਵੇ ਇੱਕੋ ਹੀ ਕੀਮਤੀ ਚੀਜ਼ ਹੈ, ਸਾਡਾ ਧਿਆਨ। ਮਾਂ ਨਾਲ ਧਿਆਨ ਦਿਓਗੇ, ਮਾਂ ਨਾਲ ਰਿਸ਼ਤਾ ਮਜ਼ਬੂਤ ਹੋਏਗਾ। ਘਰ ਵਾਲੀ ਤੇ ਧਿਆਨ ਦਿਓਗੇ, ਘਰ ਵਾਲੀ ਨਾਲ ਰਿਸ਼ਤਾ ਮਜ਼ਬੂਤ ਹੋਏਗਾ। ਕੰਮ ਤੇ ਧਿਆਨ ਦਿਓ, ਤੁਹਾਡਾ ਕੰਮ ਬਹੁਤ ਵਧੇ ਫੁੱਲੇਗਾ। ਖੇਤੀ ਤੇ ਧਿਆਨ ਦਿਓ, ਖੇਤੀ ਵਧੀਆ ਹੋਏਗੀ। ਕੁੱਤੇ ਤੇ ਧਿਆਨ ਦਿਓ, ਕੁੱਤਾ ਤੁਹਾਨੂੰ ਬਹੁਤ ਪਿਆਰ ਕਰੇਗਾ। ਡੌਗ ਲਵਰ ਜਿਹੜੇ ਲੋਕ ਹੁੰਦੇ ਨੇ। ਪੰਛੀਆਂ ਤੇ ਧਿਆਨ ਦਿਓ। ਮੈਂ ਸਵੇਰੇ ਇੱਥੇ ਕਾਜੂ ਹੁੰਦੇ ਮੇਰੇ ਹੱਥ 'ਚ ਕਾਜੂ, ਤੇ ਮੈਂ ਜਦੋਂ ਐਂ ਖਿਲਾਰਦਾ ਨਾ, ਸਾਡੇ ਮੋਰ ਐਂ ਭੱਜੇ ਆਉਂਦੇ, ਛਾਲਾਂ ਮਾਰਦੇ। ਜੰਗਲੀ ਜਾਨਵਰ ਹੈ ਮੋਰ, ਪਰ ਉਹ ਕਾਜੂ ਖਾਣ ਵਾਸਤੇ ਉਹਨਾਂ ਨੂੰ ਪਤਾ ਹੈ। ਜਦੋਂ ਅਸੀਂ ਧਿਆਨ ਦਿੰਦੇ ਹਾਂ, ਫਿਰ ਮੇਰਾ ਮੋਰਾਂ ਨਾਲ ਰਿਸ਼ਤਾ ਬਣਦਾ। ਮੋਰ ਕਹਿੰਦੇ ਹੈ ਕਿ ਇਹਨੂੰ ਫਿਕਰ ਹੈ, ਸਾਨੂੰ ਕਾਜੂ ਪਾਉਂਦੇ ਆ। ਚਾਰ ਸੇਬ ਕੱਟ ਕੇ ਮੈਂ ਸ਼ਾਮ ਨੂੰ ਪਾਏ, ਭੱਜੇ ਆਉਂਦੇ ਆ, ਖੁਸ਼ ਹੁੰਦੇ ਆ। ਤੇ ਹੁੰਦਾ ਕੀ ਹੈ ਕਿ ਜਿਹੜੀ ਚੀਜ਼ ਤੇ ਤੁਸੀਂ ਧਿਆਨ ਦਿੰਦੇ ਹੋ, ਉਸੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਹੁੰਦਾ ਹੈ, ਕਿਉਂਕਿ ਤੁਹਾਡੀ ਐਨਰਜੀ ਉਹਨੂੰ ਦੇ ਰਹੇ ਹੋ, ਉੱਥੇ ਫਿਰ ਤੁਹਾਡੀ ਗੰਢ ਪੈ ਜਾਂਦੀ, ਮਜ਼ਬੂਤੀ ਬਣਦੀ ਹੈ, ਜਿਹੜੀ ਚੀਜ਼ ਤੇ ਜ਼ਿਆਦਾ ਧਿਆਨ ਦਿਓਗੇ। ਸਾਡੇ ਕੋਲ ਇੱਕੋ ਹੀ ਚੀਜ਼ ਹੈ, ਸਾਡਾ ਧਿਆਨ। ਤੇ ਜਿਹੜੇ ਦੋਸਤ ਨੂੰ ਆਪਾਂ ਸਾਲ-ਸਾਲ ਫੋਨ ਨਹੀਂ ਕਰਦੇ, ਧਿਆਨ ਨਹੀਂ ਦਿੰਦੇ, ਉਹ ਰਿਸ਼ਤਾ ਵੀ ਟੁੱਟ ਜਾਂਦਾ। ਜਿਹਨੂੰ ਆਪਾਂ ਰੋਜ਼ ਗੱਲ ਕਰਦੇ ਹਾਂ ਜਿਨ੍ਹਾਂ ਨਾਲ, ਉੱਥੇ ਸਾਡਾ ਰਿਸ਼ਤਾ ਮਜ਼ਬੂਤ ਹੁੰਦਾ। ਸੋ ਸਾਡੀ ਧਿਆਨ ਸ਼ਕਤੀ ਜਿਹੜੀ ਹੈ, ਬੜੀ ਜ਼ਰੂਰੀ ਹੈ। ਹੁਣ ਫਿਰ ਸਵਾਲ ਮੇਰਾ ਹੈ, ਬੀਬੀਆਂ ਦਾ ਘਰ ਵਾਲੇ ਨਾਲ ਕੀ ਕਲੇਸ਼ ਹੁੰਦਾ ਹੈ? ਵੀ ਤੂੰ ਮੇਰੇ ਵੱਲ ਧਿਆਨ ਨਹੀਂ ਦਿੰਦਾ।
ਉਹ ਕਹਿੰਦੀ ਹੈ, ਉਹ ਕਹਿੰਦਾ, ਪੈਸੇ ਤੇ ਲਿਆ ਦਿੰਨਾ, ਸਾਰਾ ਕੁਛ ਤੇ ਕਰਦਾ, ਕੱਪੜਾ ਲੀੜਾ ਤੈਨੂੰ ਪਾਉਣ ਨੂੰ ਦੇ ਦਿੰਨਾ, ਪੈਸੇ ਦੀ ਤੈਨੂੰ ਕਮੀ ਨਹੀਂ, ਦੱਸ ਕੀ ਚਾਹੀਦਾ ਤੈਨੂੰ? ਉਹ ਕਹਿੰਦੀ, ਨਹੀਂ, ਤੂੰ ਧਿਆਨ ਨਹੀਂ ਦਿੰਦਾ। ਭੁੱਖ ਕਿਸ ਚੀਜ਼ ਦੀ ਹੈ? ਧਿਆਨ ਦੀ। ਹੁਣ ਇਸੇ ਤਰ੍ਹਾਂ ਹੀ ਬੰਦੇ ਵੀ ਇਹ ਫਿਕਰ ਕਰਦੇ, ਤੂੰ ਮੇਰਾ ਧਿਆਨ ਨਹੀਂ ਦਿੱਤਾ, ਤੈਨੂੰ ਪਤਾ ਨਹੀਂ ਮੈਨੂੰ ਭੁੱਖ ਲੱਗੀ ਹੈ, ਤੈਨੂੰ ਪਤਾ ਨਹੀਂ ਮੈਂ ਰੋਟੀ ਖਾਣੀ ਹੈ, ਉਹ ਵੀ ਧਿਆਨ ਮੰਗਦਾ। ਅੱਛਾ, ਹੁਣ ਅੱਗੇ ਸੁਣੋ, ਧਿਆਨ ਨਾਲ ਰਿਸ਼ਤਾ ਮਜ਼ਬੂਤ ਹੁੰਦਾ। ਆਪਾਂ ਵੀ ਸਾਰੇ ਧਿਆਨ ਦੇ ਹੀ ਭੁੱਖੇ ਹਾਂ। ਜੇ ਸਾਡੇ ਤੇ ਧਿਆਨ ਨਾ ਦਿੱਤਾ ਜਾਵੇ, ਧਿਆਨ ਸਾਡਾ ਫਿਊਲ ਹੈ। ਜਿਹੜਾ ਅਸੀਂ ਕਿਸੇ ਤੇ ਧਿਆਨ ਦਿੰਦੇ ਹਾਂ, ਅਸੀਂ ਅਗਲੇ ਨੂੰ ਫਿਊਲ ਦਿੰਦੇ ਹਾਂ। ਤੇ ਜਦੋਂ ਲੋਕ ਸਾਡੇ ਤੇ ਧਿਆਨ ਦਿੰਦੇ ਨੇ, ਸਾਨੂੰ ਊਰਜਾ ਉਹਦੇ ਤੋਂ ਹੀ ਮਿਲਦੀ ਹੈ। ਸੋਲਰ ਜਿਹੜਾ ਹੈ ਨਾ, ਸੋਲਰ ਸਿਸਟਮ, ਉਹ ਪਲੇਟਾਂ ਜਦੋਂ ਸੂਰਜ ਉਹਨਾਂ ਵੱਲ ਵੇਖਦਾ ਤੇ ਸੂਰਜ ਤੋਂ ਉਹ ਊਰਜਾ ਲੈਂਦੇ ਹੈ, ਤਾਂ ਉਹ ਚੱਲਦੇ ਹੈ, ਲਾਈਟ ਜਗਾਉਂਦੇ ਆ। ਸੋਲਰ ਸਿਸਟਮ ਸੂਰਜ ਦੀ ਰੌਸ਼ਨੀ ਖਿੱਚਦੇ ਹੈ, ਤਾਂ ਹੀ ਚਾਨਣ ਕਰਦੇ ਹੈ। ਆਪਾਂ ਵੀ ਧਿਆਨ ਕਰਕੇ ਹੀ ਕਰਦੇ ਹਾਂ ਸਾਰਾ ਕੁਝ। ਧਿਆਨ ਨਾ ਦਿੱਤਾ ਜਾਵੇ, ਆਪਾਂ ਜਿਉਂ ਵੀ ਨਹੀਂ ਸਕਦੇ। ਸਾਨੂੰ ਜ਼ਿੰਦਗੀ ਬਹੁਤ ਭੈੜੀ ਲੱਗੇਗੀ ਜਿੱਦਣ ਸਾਡੇ ਵੱਲ ਕੋਈ ਧਿਆਨ ਹੀ ਨਾ ਦੇਵੇਗਾ। ਜਿੰਨਾ ਜ਼ਿਆਦਾ ਧਿਆਨ ਕੋਈ ਸਾਡੇ ਵੱਲ ਦੇ ਰਿਹਾ, ਓਨੇ ਅਸੀਂ ਖੁਸ਼ ਹਾਂ। ਘਰ ਵਾਲੀ ਵੀ ਬਹੁਤ ਧਿਆਨ ਦਿੰਦੀ ਹੈ, ਬੱਚਾ ਵੀ ਮੇਰਾ ਧਿਆਨ ਦਿੰਦਾ ਹੈ, ਮੇਰਾ ਰਿਸ਼ਤੇਦਾਰ ਵੀ ਮੇਰਾ ਬਹੁਤ ਫਿਕਰ ਕਰਦੇ ਨੇ, ਧਿਆਨ ਦਿੰਦੇ ਨੇ ਮੇਰੇ ਵੱਲ। ਇਸੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਨੂੰ ਤੁਸੀਂ ਬਾਬੇ ਗੁਲਾਬ ਸਿੰਘ ਹੋਣਾਂ ਨੇ ਵਿਆਹ 'ਚ ਬੁਲਾ ਲਿਆ ਤੇ ਮੈਂ ਗਿਆ, ਇਹਨਾਂ ਨੇ ਬਾਹਰ ਆ ਕੇ ਮੇਰਾ ਸਤਿਕਾਰ ਕੀਤਾ, ਹਾਰ ਪਾ, ਆਹ ਕਰ, ਅੰਦਰ ਲਗਾਏ, ਸਪੈਸ਼ਲ ਬਿਠਾਇਆ, ਸਪੈਸ਼ਲ ਸੋਫਾ ਲਾਇਆ, ਸਾਰੇ ਗਾਇਕਾਂ ਨੂੰ ਲਿਆ ਲਿਆ ਕੇ ਆਓ ਮਿਲੋ ਜੀ, ਮਿਲੋ ਜੀ। ਤੇ ਮੈਨੂੰ ਚੰਗਾ ਲੱਗਿਆ। ਤੇ ਚੰਗਾ ਕਿਉਂ ਲੱਗਿਆ? ਕਿਉਂਕਿ ਇਹਨਾਂ ਨੇ ਮੇਰੇ ਤੇ ਧਿਆਨ ਦਿੱਤਾ। ਅੱਛਾ, ਕਿਤੇ ਗਏ ਹੋਈਏ, ਅਗਲਾ ਧਿਆਨ ਹੀ ਨਾ ਦੇਵੇ, ਤੇ ਆਪਾਂ ਮੁੜ ਕੇ ਕਿਉਂ ਨਹੀਂ ਜਾਂਦੇ? ਕਿਉਂਕਿ ਸਾਨੂੰ ਧਿਆਨ ਨਹੀਂ ਮਿਲਿਆ, ਇੰਟੈਂਸ਼ਨ ਨਹੀਂ ਮਿਲੀ। ਸਾਡੇ ਕੋਲ ਲੈਣੀ ਅਸੀਂ ਜਿਹੜੀ ਚੀਜ਼, ਉਹ ਵੀ ਧਿਆਨ ਹੀ ਮੰਗਦੇ ਹਾਂ ਅਸੀਂ। ਸਾਰੇ ਧਿਆਨ ਦੇ ਭੁੱਖੇ ਹਾਂ, ਸਾਰੇ ਧਿਆਨ ਦੇ ਭੁੱਖੇ ਹਾਂ। ਕੁੱਤਾ ਵੀ ਧਿਆਨ ਮੰਗਦਾ ਹੈ, ਪੰਛੀ ਵੀ ਧਿਆਨ ਮੰਗਦੇ ਹੈ, ਦਰਖਤ ਵੀ ਧਿਆਨ ਮੰਗਦੇ ਹੈ, ਅਸੀਂ ਵੀ ਧਿਆਨ ਮੰਗਦੇ ਹਾਂ। ਘਰ ਵਾਲੀ ਘਰ ਵਾਲਾ ਇਕੱਠੇ ਰਹਿੰਦੇ ਪਰ ਧਿਆਨ ਨਹੀਂ ਨਾ ਦਿੰਦੇ, ਤੇ ਭੁੱਖੇ ਆ ਵੀ ਧਿਆਨ ਦਿਓ ਮੇਰੇ ਵੱਲ। ਧਿਆਨ ਦੀ ਭੁੱਖ ਲੱਗਦੀ ਹੈ, ਧਿਆਨ ਦਿਓ। ਭਗਤ ਇਸ ਲਈ ਭਗਤੀ ਕਰਦਾ ਕਿ ਭਗਵਾਨ ਮੇਰੇ ਵੱਲ ਧਿਆਨ ਦੇਵੇ। ਸਿੱਖ ਇਸ ਲਈ ਸੇਵਾ ਕਰਦਾ ਹੈ ਤੇ ਮਰ ਮਿਟਦਾ ਵੀ ਗੁਰੂ ਮੇਰੇ ਵੱਲ ਧਿਆਨ ਦੇਵੇ। ਉਹ ਵੀ ਧਿਆਨ ਹੈ, ਇੱਕ ਵਾਰੀ ਵੇਖੇ ਮੇਰੇ ਵੱਲ, ਇੱਕ ਵਾਰੀ ਮੇਰੇ ਵੱਲ ਧਿਆਨ ਦੇ ਦੇਵੇ। ਠੀਕ ਹੈ, ਧਿਆਨ ਸਭ ਤੋਂ ਵੱਡੀ ਚੀਜ਼ ਧਿਆਨ ਹੈ।
ਤੇ ਲੋਕ ਵਧਦੇ ਫੁੱਲਦੇ ਨੇ ਜਦੋਂ ਅਸੀਂ ਉਹਨਾਂ ਵੱਲ ਧਿਆਨ ਦਿੰਦੇ ਹਾਂ। ਜਿੱਥੇ ਜਿੱਥੇ ਧਿਆਨ ਦਿੰਦੇ ਹਾਂ, ਉਹ ਵਧਦੇ ਫੁੱਲਦੇ ਨੇ। ਠੀਕ ਹੈ ਗੱਲ? ਹੁਣ ਸਾਡੇ ਕੋਲੇ ਵਧੀਆ ਚੀਜ਼ ਹੈ, ਪਰ ਪੰਗਾ ਪਤਾ ਕੀ ਕੀਤਾ? ਲੋਕਾਂ ਦਾ ਧਿਆਨ ਮੰਗਦੇ ਰਹੇ, ਉਹ ਸਾਨੂੰ ਸਵਾਰਦਾ ਨਹੀਂ। ਅਸੀਂ ਆਪਣਾ ਜਿਹੜਾ ਧਿਆਨ ਸੀ ਉਹ ਬਾਹਰ ਲਾਉਂਦੇ ਰਹੇ, ਉਹਦੇ ਵੱਲ ਦੇ, ਉਹਦੇ ਵੱਲ ਧਿਆਨ ਦੇ, ਉਹਦੇ ਵੱਲ ਧਿਆਨ ਦੇ। ਜਦੋਂ ਤੇਰੇ ਧਿਆਨ ਨਾਲ ਤੇਰੇ ਘਰ ਵਾਲੀ ਸਵਰਦੀ ਹੈ, ਤੇਰੇ ਧਿਆਨ ਨਾਲ ਕੁੱਤਾ ਸਵਰਦਾ ਹੈ, ਤੇਰੇ ਧਿਆਨ ਨਾਲ ਦਰਖਤ ਸਵਰਦਾ ਹੈ, ਤੇਰੇ ਧਿਆਨ ਨਾਲ ਪੰਛੀ ਸਵਰਦੇ ਹੈ, ਜਦੋਂ ਤੂੰ ਧਿਆਨ ਆਪਣੇ ਆਪ ਤੇ ਦੇਂਗਾ ਤੇ ਤੂੰ ਕਿਉਂ ਨਹੀਂ ਸਵਰੇਗਾ? ਉਹ ਜਿਹੜਾ ਧਿਆਨ ਹੈ ਜਿਹੜਾ ਸਭ ਨੂੰ ਫਿਊਲ ਦਿੰਦਾ, ਇੰਟੈਂਸ਼ਨ, ਫੋਕਸ। ਤੇ ਜੇ ਉਹ ਧਿਆਨ ਅਸੀਂ ਆਪਣੇ ਆਪ ਤੇ ਦਿਆਂਗੇ, ਆਪਣੇ ਤਨ ਤੇ, ਆਪਣੇ ਘਰ ਤੇ। ਤੁਸੀਂ ਵੇਖ ਲਓ, ਜਿਹੜੀਆਂ ਬੀਬੀਆਂ ਘਰ ਧਿਆਨ ਦਿੰਦੀਆਂ, ਉਹਨਾਂ ਦੇ ਘਰ ਚਮਕਦੇ ਹੁੰਦੇ ਆ, ਹਰ ਇੱਕ ਚੀਜ਼ ਫਿੱਟ ਹੁੰਦੀ ਹੈ। ਕਿਚਨ 'ਚ ਚਲੇ ਜਾਓ, ਇੱਕ ਇੱਕ ਚੀਜ਼ ਸੈੱਟ ਹੁੰਦੀ ਹੈ। ਧਿਆਨ ਦਿੰਦੇ ਨੇ ਲੋਕ ਘਰਾਂ 'ਚ, ਬਹੁਤ ਧਿਆਨ ਦਿੰਦੇ ਨੇ। ਸਾਨੂੰ ਨੌਕਰ ਕਿਹੜਾ ਪਸੰਦ ਹੈ? ਜਿਹੜਾ ਧਿਆਨ ਦੇਵੇ। ਅਸੀਂ ਜੇ ਸੇਵਾਦਾਰ ਰੱਖਾਂਗੇ, ਸਾਨੂੰ ਸੇਵਾਦਾਰ ਕਿਹੜਾ ਪਸੰਦ ਹੈ? ਜਿਹੜਾ ਧਿਆਨ ਦੇਵੇ। ਮੁੰਡੇ ਜੋੜੀ ਵਜਾਉਣ ਵਾਲੇ ਨੇ, ਬੋਲਣ ਵਾਲੇ ਨੇ, ਇਹਨਾਂ ਨੂੰ ਮੈਂ ਇਹੀ ਕਹਿਣਾ, ਧਿਆਨ ਦਿਆ ਕਰੋ, ਧਿਆਨ ਦਿਆ ਕਰੋ, ਧਿਆਨ ਦਿਆ ਕਰੋ, ਧਿਆਨ ਦਿਓ, ਕੰਮ ਤੇ ਧਿਆਨ ਦਿਓ, ਫੋਕਸ ਰੱਖਿਓ, ਫੋਕਸ ਰੱਖਿਓ, ਢਿੱਲ ਨਾ ਕਰਿਓ। ਸੋ ਅਸੀਂ ਜਦੋਂ ਧਿਆਨ ਆਪਣੇ ਆਪ ਤੇ ਦਿੰਨੇ ਆ ਤਾਂ ਅਸੀਂ ਵੱਧਦੇ ਫੁੱਲਦੇ ਆ। ਹੁਣ ਪੰਗਾ ਪਤਾ ਕੀ ਪੈਂਦਾ? ਵੇਖੋ, ਇੱਕ ਬੰਦਾ ਆਇਆ, ਚਿੱਕੜ ਦੀ ਬਾਲਟੀ ਲਈ, ਸਾਡੇ ਤੇ ਪਾਤੀ। ਚਿੱਕੜ ਦੀ ਬਾਲਟੀ ਲਈ, ਸਾਡੇ ਤੇ ਪਾਤੀ। ਆਪਾਂ ਉਸ ਬੰਦੇ ਤੋਂ ਖਿਝ ਗਏ ਤੇ ਧਿਆਨ ਸਾਰਾ ਸਾਡਾ ਉਸ ਦੁਸ਼ਮਣ 'ਚ ਪੈ ਗਿਆ ਵੀ ਇਹਨੇ ਚਿੱਕੜ ਦੀ ਬਾਲਟੀ ਮੇਰੇ ਤੇ ਸਿੱਟੀ ਤੇ ਸਿੱਟੀ ਕਿਵੇਂ? ਸਾਰਾ ਧਿਆਨ ਉਹਨੂੰ ਦੇ ਦਿੱਤਾ। ਇੱਕ ਦਿਨ ਹੋ ਗਿਆ, ਸਾਰਾ ਦਿਨ ਲਿਬੜਿਆ ਤੁਰਿਆ ਫਿਰਦਾ, ਉਹਨੇ ਮੇਰੇ ਤੇ ਚਿੱਕੜ ਦੀ ਬਾਲਟੀ ਪਾਤੀ, ਮੇਰੇ ਤੇ ਚਿੱਕੜ ਪਾਤਾ, ਮੇਰੇ ਤੇ ਚਿੱਕੜ ਪਾਤਾ। ਧਿਆਨ ਕਿੱਥੇ ਰਿਹਾ? ਦੁਸ਼ਮਣ ਤੇ, ਵਿਰੋਧੀ ਤੇ ਰਿਹਾ। ਖਾ ਗਿਆ ਨਾ ਵਿਰੋਧੀ ਧਿਆਨ। ਸਾਡੇ ਕੋਲ ਇੱਕੋ ਹੀ ਤਾਂ ਚੀਜ਼ ਸੀ, ਧਿਆਨ, ਮਹਿੰਗੀ ਚੀਜ਼ ਸੀ, ਉਹੀ ਤਾਂ ਸਵਾਰਦੀ ਹੈ ਸਾਰਾ ਕੁਝ। ਪਰ ਅਸੀਂ ਉਹ ਧਿਆਨ ਕਿਹਨੂੰ ਦੇ ਦਿੱਤਾ ਭਲਾ? ਆਪਣੇ ਦੁਸ਼ਮਣ ਨੂੰ, ਵਿਰੋਧੀ ਨੂੰ ਧਿਆਨ ਦੇ ਦਿੱਤਾ। ਹੁਣ ਉਹਦਾ ਤਾਂ ਕੁਝ ਸਭ ਧਿਆਨ ਅਸੀਂ ਉੱਤੇ ਦੇਈ ਜਾਂਦੇ ਹਾਂ, ਉਹ ਹੋਰ ਗਾਲਾਂ ਕੱਢਦਾ, ਅਗਲੇ ਦਿਨ ਫਿਰ ਚਿੱਕੜ ਦੀ ਬਾਲਟੀ ਲਈ ਫਿਰਦਾ। ਅਸੀਂ ਸਾਰਾ ਦਿਨ ਖਰਾਬ ਕਰ ਲਿਆ ਕਿਉਂਕਿ ਉਹਨੇ ਚਿੱਕੜ ਦੀ ਬਾਲਟੀ ਪਾਤੀ। ਤੇ ਸਿਆਣਪ ਇਹ ਸੀ, ਅਸੀਂ ਉਹਦੇ ਵੱਲ ਨਾ ਧਿਆਨ ਦੇ ਕੇ ਆਪਣੇ ਵੱਲ ਵੇਖਦੇ ਵੀ ਚਿੱਕੜ ਮੇਰੇ ਤੇ ਪੈ ਗਿਆ, ਬਦਬੂ ਆ ਰਹੀ ਹੈ, 1 ਮਿੰਟ ਵਿੱਚ ਫਟਾਫਟ ਇਸ਼ਨਾਨ ਕਰੀਏ, ਨਹਾਈਏ, ਆਪਣਾ ਧਿਆਨ ਦਈਏ। ਉਹ ਚਿੱਕੜ ਪਾ ਗਿਆ, ਇਹ ਉਹਦੀ ਪ੍ਰੋਬਲਮ ਹੈ। ਮੈਂ ਕਮਲਾ ਇਹਨੂੰ ਆਪਣਾ ਇੰਨਾ ਧਿਆਨ ਨਾ ਦਿਆਂ, ਧਿਆਨ ਨਾ ਦਿਆਂ, ਮੈਂ ਇਹਦੇ ਤੇ ਮੈਂ ਧਿਆਨ ਦੇਈ ਜਾਂਗਾ ਤੇ ਮੇਰੇ ਕੋਲ ਤਾਂ ਧਿਆਨ ਬਚਣਾ ਹੀ ਨਹੀਂ, ਮੈਂ ਆਪਣੇ ਨੂੰ ਆਪ ਨੂੰ ਕੀ ਦੇਵਾਂਗਾ। ਧਿਆਨ ਇੱਕ ਹੈ, ਇੱਕ ਟਾਈਮ ਤੇ ਇੱਕ ਤੇ ਹੀ ਦਿੱਤਾ ਜਾ ਸਕਦਾ। ਮਲਟੀ ਟਾਸਕਿੰਗ ਹੁੰਦੀ, ਟਾਸਕਿੰਗ ਹੈ ਨਾ, ਟਾਸਕ। ਮਲਟੀ ਟਾਸਕਿੰਗ ਜਿਹੜੀ ਹੁੰਦੀ ਹੈ ਇਹ ਹੁੰਦੀ ਹੋਈ ਨਹੀਂ। ਇੱਕ ਟਾਈਮ ਤੇ ਬੰਦਾ ਇੱਕ ਹੀ ਕੰਮ ਕਰ ਸਕਦਾ, ਦੋ ਕੰਮ ਇੱਕ ਟਾਈਮ ਤੇ ਨਹੀਂ ਕਰ ਸਕਦਾ। ਸਾਇੰਸ ਕਹਿੰਦੀ ਹੈ ਇੱਕ ਟਾਈਮ ਤੇ ਤੁਸੀਂ ਇੱਕ ਹੀ ਕੰਮ ਕਰ ਸਕਦੇ ਹੋ, ਦੋ ਨਹੀਂ ਕਰ ਸਕਦੇ। ਕਿਵੇਂ? ਜੇ ਤੁਸੀਂ ਇੱਕ ਟਾਈਮ ਤੇ ਦੋ ਕੰਮ ਕਰ ਰਹੇ ਹੋ, ਮੰਨ ਲਓ ਉੱਧਰੋਂ ਤੋਂ ਤੁਸੀਂ ਫੋਨ ਦੇਖ ਰਹੇ ਹੋ, ਉੱਧਰੋਂ ਟੀਵੀ ਦੇਖ ਰਹੇ ਹੋ, ਮਲਟੀ ਟਾਸਕਿੰਗ ਹੋ ਗਿਆ ਨਾ ਵੀ ਦੋ ਕੰਮ, ਤਿੰਨ ਕੰਮ, ਗੱਲ ਵੀ ਕਰ ਰਹੇ ਹੋ, ਫੋਨ ਤੇ ਵੀ ਕੁਛ ਲਾਇਆ ਹੋਇਆ, ਟੀਵੀ ਤੇ ਵੀ ਲਾਇਆ ਹੋਇਆ, ਗੱਲ ਵੀ ਕਰ ਰਹੇ ਹੋ, ਤਿੰਨ ਕੰਮ ਕਰ ਰਹੇ ਹੋ। ਹੁੰਦੇ ਨੇ ਨਾ ਕਈ ਬੰਦੇ ਵੀ ਤਿੰਨ ਤਿੰਨ ਕੰਮ ਕਰਦੇ। ਇਹ ਗਲਤ ਗੱਲ ਹੈ। ਸਾਇੰਸ ਕਹਿੰਦੀ ਹੈ ਬ੍ਰੇਨ ਇੱਕ ਵੇਲੇ ਇੱਕ ਤੇ ਫੋਕਸ ਕਰਦਾ ਹੈ। ਹੁਣ ਕੀ ਹੋਇਆ, ਇਹ ਬ੍ਰੇਨ ਸਪੀਡ ਨਾਲ ਬਦਲ ਰਿਹਾ, ਫਟਾਫਟ ਫੋਨ ਤੇ, ਫਟਾਫਟ ਸਾਹਮਣੇ, ਫਟਾਫਟ ਗੱਲ ਤੇ, ਪਰ ਇੱਕ ਟਾਈਮ ਤੇ ਕਰਦਾ ਇੱਕ ਹੀ ਹੈ। ਹੁਣ ਸੈਕਿੰਡ, ਇੱਕ ਸੈਕਿੰਡ ਸਾਹ ਇਹਦੇ ਤੇ ਰੁਕਿਆ, ਫਟਾਫਟ ਇੱਕ ਸੈਕਿੰਡ ਵੇਖਣ ਵਾਲੇ ਤੇ, ਇੱਕ ਸੈਕਿੰਡ ਉਹਦੇ ਤੇ, ਪਰ ਇਹਨੇ ਤਿੰਨ ਜਗ੍ਹਾ ਹੁਣ ਆਪਣਾ ਧਿਆਨ ਵੰਡ ਲਿਆ। ਪਰ ਇਹ ਕੀ ਕਰ ਰਿਹਾ, ਸੈਕਿੰਡ ਵਿੱਚ ਬਦਲ ਰਿਹਾ, ਪਰ ਇੱਕ ਟਾਈਮ ਤੇ ਇਹ ਇੱਕ ਹੀ ਵੇਖਦਾ। ਇੱਕ ਸੈਕਿੰਡ 'ਚ ਇਹਨੂੰ ਦੇਖ ਲੈਂਦਾ, ਦੂਜੇ 2 ਸੈਕਿੰਡ ਇਹਨੂੰ ਦੇਖ ਲੈਂਦਾ, ਤੀਜੇ 2 ਸੈਕਿੰਡ ਇਹਨੂੰ ਦੇਖ ਲੈਂਦਾ। ਇੱਕ ਟਾਈਮ ਤੇ ਬੰਦਾ ਫੋਕਸ ਇੱਕ ਥਾਂ ਤੇ ਹੀ ਕਰ ਸਕਦਾ। ਹੁਣ ਦੋ ਧਿਆਨ ਤੇ ਹੈ ਨਹੀਂ। ਹੁਣ ਆਪਾਂ ਕੀ ਕਰ ਰਹੇ ਹਾਂ, ਜਦੋਂ ਆਪਾਂ ਸਾਧਨਾ ਕਰ ਰਹੇ ਹਾਂ, ਸਰੀਰ ਤੇ ਧਿਆਨ ਜਾ ਰਿਹਾ, ਸਰੀਰ ਹਿੱਲ ਨਹੀਂ ਰਿਹਾ, ਇੱਕ ਸਾਧਨਾ ਇਹ ਚੱਲ ਰਹੀ ਹੈ ਤੇ ਨਾਲ ਅਸੀਂ ਸਾਹ ਤੇ ਧਿਆਨ ਦੇ ਰਹੇ ਹਾਂ। ਉਹਦੇ ਵਿੱਚ ਕੀ ਹੋ ਰਿਹਾ ਹੈ ਕਿ ਅਸੀਂ ਕਦੇ ਸਾਹ ਤੇ ਆ ਰਹੇ ਹਾਂ, ਕਦੇ ਸਰੀਰ ਦਾ ਵੀ ਖਿਆਲ, ਦੋ ਜਗ੍ਹਾ ਤੇ ਸਾਡਾ ਧਿਆਨ ਚੱਲ ਰਿਹਾ। ਇੱਕ ਧਿਆਨ ਹੈ, ਇੱਕੋ ਹੀ ਚੀਜ਼ ਹੈ, ਉਹ ਵਿਰੋਧੀ ਨੂੰ ਦਿੱਤਾ ਹੋਇਆ, ਉਹਦੇ ਬਾਰੇ ਸੋਚੀ ਜਾਂਦੇ ਹਾਂ, ਉਹ ਮੈਨੂੰ ਗਾਲਾਂ ਕੱਢਦਾ ਹੈ, ਉਹ ਮੇਰਾ ਵਿਰੋਧੀ ਹੈ, ਉਹ ਮੇਰੇ ਨਾਲ ਇੱਦਾਂ ਕਰਦਾ ਹੈ, ਉਹ ਮੇਰੇ ਨਾਲ ਐਂ ਕਰ ਗਿਆ। ਸਾਰਾ ਫੋਕਸ ਜਿਹੜਾ ਆਪਣੇ ਆਪ ਨੂੰ ਸਵਾਰਨ ਤੇ ਲਾਉਣਾ ਸੀ, ਉਹ ਉਹਦੇ ਤੇ ਹੀ ਲਾ ਦਿੱਤਾ ਸਾਰਾ। ਜਿਹੜਾ ਕੰਮ ਤਰੱਕੀ ਕਰਨ ਲਈ ਲਾਉਣਾ ਸੀ, ਮਾਈਂਡ ਨੂੰ ਸਵਾਰਨਾ ਸੀ, ਸਰੀਰ।
ਯਾਹੀਆ।
ਹਾਂਜੀ।
ਬੜੀ ਪਿਆਰੀ ਇਹ ਵੀਡੀਓ ਸੀ। ਬੇਸਿਕਲੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨਾ, ਉਹ ਬੰਦੇ ਨੂੰ ਬਹੁਤ ਜ਼ਿਆਦਾ ਸਕੂਨ ਦਿੰਦੀਆਂ ਨੇ। ਬੰਦੇ ਨੂੰ ਨਾ ਇੱਕ, ਜਿਵੇਂ ਉਹਨਾਂ ਨੇ ਕਿਹਾ ਕਿ ਧਿਆਨ ਇੱਕ ਪੌਦਾ ਹੈ।
ਹਾਂਜੀ।
ਯਾਨੀ ਕਿ ਅਗਰ ਤੁਸੀਂ ਪੌਦੇ ਨੂੰ ਪਾਣੀ ਦਓਗੇ, ਯਾਨੀ ਕਿ ਤੇ ਉਹ ਤੁਹਾਨੂੰ ਫਰੂਟ ਦੇਗਾ।
ਬੇਸਿਕਲੀ ਇਹ ਆਪਣੇ ਆਪ ਤੇ ਫੋਕਸ ਕਰਨ ਦਾ ਕਹਿ ਰਹੇ ਸੀ ਕਿ ਜਿਵੇਂ ਬੰਦਾ ਸੈਲਫ ਡਿਵੈਲਪਮੈਂਟ ਕਹਿੰਦੇ ਨਾ, ਜਾਂ ਆਪਣੇ ਮਾਈਂਡ ਨੂੰ ਰੀਸੈਟ ਕਰਨਾ, ਉਹਦੇ ਤੇ ਗੱਲ ਕਰ ਰਹੇ ਸੀ ਕਿ ਵੀ ਅਸੀਂ ਜਿਵੇਂ ਜਿੰਨਾ ਧਿਆਨ ਲੋਕਾਂ ਨੂੰ ਦੇਈਦਾ ਜਾਂ ਬਾਹਰ ਦੀਆਂ ਚੀਜ਼ਾਂ ਨੂੰ ਦੇਈਦਾ, ਉਹਦੇ 'ਚੋਂ ਅਗਰ 20% ਵੀ ਆਪਣੇ ਆਪ ਨੂੰ ਦਈਏ ਤੇ ਸਾਡੀ ਜ਼ਿੰਦਗੀ ਚੇਂਜ ਹੋ ਸਕਦੀ।
ਯਾਹੀਆ, ਅਗਰ ਬੰਦਾ ਆਪਣਾ ਮੁਵਾਜ਼ਨਾ ਕਰੇ ਨਾ, ਤੇ ਬੰਦਾ ਆਪਣੇ, ਯਾਨੀ ਕਿ ਜਿੰਨੀ ਦੇਰ ਤੱਕ ਤੇ ਉਹ ਜਾਗ ਰਿਹਾ, ਕਮ ਸੇ ਕਮ 12 ਘੰਟੇ ਉਹ ਜਾਗਦਾ। 12 ਘੰਟਿਆਂ ਦੇ ਵਿੱਚੋਂ ਉਹਨੇ 11 ਘੰਟੇ ਤੇ ਲੋਕਾਂ ਨੂੰ ਦਿੱਤੇ ਹੋਏ।
ਹਾਂਜੀ।
ਹੈਂ, ਉਹਦੇ ਯਾਨੀ ਕਿ ਉਧਰ ਹੀ ਆਪਣੇ ਆਪ ਨੂੰ ਡਿਵੈਲਪ ਕਰ ਹੀ ਨਹੀਂ ਰਿਹਾ, ਆਪਣੇ ਆਪ ਦੀ ਗਰੋਥ ਨਹੀਂ ਕਰ ਰਿਹਾ ਉਹ।
ਹਾਂ,
ਉਹ ਲੋਕਾਂ ਦੇ ਮਾਮਲਿਆਂ 'ਚ ਲੱਗ ਫਸਿਆ ਹੋਇਆ।
ਇਹ ਗੱਲ ਹੈ ਕਿ ਆਪਣਾ ਮਜ਼ਹਬ ਵੀ ਇਹ ਚੀਜ਼ ਕਹਿੰਦਾ ਤੇ ਜ਼ਿਆਦਾਤਰ ਮੋਟੀਵੇਸ਼ਨਲ ਲੈਕਚਰਾਰ ਵੀ ਇਹ ਕਹਿੰਦੇ ਨੇ ਕਿ ਆਪਣਾ ਮੁਆਖਜ਼ਾ ਕਰੋ, ਮੁਆਖਜ਼ਾ।
ਆਪਣਾ ਇਹਤਸਾਬ ਕਰੋ।
ਹਾਂ, ਜਦੋਂ ਤੁਸੀਂ ਸੌਣ ਲੱਗਦੇ ਜੇ ਨਾ ਜਾਂ ਲੰਮੇ ਪਏ ਜੇ, ਤੇ ਉਦੋਂ ਇੱਕ ਵਾਰੀ ਆਪਣਾ ਸਾਰਾ ਡੇ ਰਿਵਾਈਂਡ ਕਰੋ।
ਸਹੀ ਗੱਲ ਹੈ।
ਸੁਬਹ ਤੋਂ ਉੱਠੇ ਜੇ ਕਿ ਤੁਸੀਂ ਕੀ ਕੀ ਕਰਦੇ ਰਹੇ ਜੇ।
ਹਾਂ।
ਤੇ ਅਗਰ ਤੁਸੀਂ ਉਹਨੂੰ ਇੱਕ ਵਾਰੀ ਰਿਵਾਈਂਡ ਕਰ ਲਓਗੇ ਨਾ, ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿਹੜੀ ਚੀਜ਼ ਗਲਤ ਸੀ, ਕਿਹੜੀ ਸਹੀ ਸੀ, ਮੈਂ ਸੁਬਹ ਤੋਂ ਕੀ ਕਰਨੀ ਹੈ। ਤੁਸੀਂ ਖੁਦ ਬਖੁਦ ਆਹਿਸਤਾ ਆਹਿਸਤਾ ਆਪਣੇ ਆਪ ਮਾਈਂਡ ਨੂੰ ਡਿਵੈਲਪ ਕਰਦੇ ਰਹੋਗੇ ਕਿ ਯਾਰ ਇਹ ਚੀਜ਼ਾਂ ਮੈਂ ਨਹੀਂ ਕਰਨੀਆਂ, ਮੈਂ ਇਹ ਚੀਜ਼ਾਂ ਨਹੀਂ ਕਰਨੀਆਂ, ਆਹਿਸਤਾ ਆਹਿਸਤਾ ਫਰਕ ਆ ਜਾਏ।
ਇਹ ਕੁਰਾਨ ਪਾਕ ਦੇ ਵਿੱਚ ਵੀ ਆਇਆ ਨਾ, قد أفلح من تزكى, ਯਾਨੀ ਕਿ ਤਹਿਕੀਕ ਸੱਚ ਹੈ ਕਿ ਉਹ ਬੰਦਾ ਕਾਮਯਾਬ ਹੋ ਗਿਆ, ਫਲਾਹ ਪਾ ਗਿਆ, ਜਿਹਨੇ ਆਪਣੇ ਨਫਸ ਨੂੰ ਪਾਕ ਕਰ ਲਿਆ।
ਪਾਕ ਕਰ ਲਿਆ।
ਨਫਸ ਮਤਲਬ ਕਿ ਤੁਹਾਡਾ ਜਿਹੜਾ ਮਨ ਹੈ, ਅੰਦਰ ਹੈ, ਰੂਹ ਹੈ, ਸ਼ਰੀਰ ਹੈ, ਯਾਨੀ ਕਿ ਦੋਵੇਂ ਚੀਜ਼ਾਂ ਦਾ ਮਿਲਾਪ ਨੂੰ ਨਫਸ ਕਹਿੰਦੇ ਨੇ।
ਹਾਂਜੀ।
ਜਿਹਨੇ ਆਪਣੇ ਆਪ ਨੂੰ ਪਾਕ ਕਰ ਲਿਆ, ਚਾਹੇ ਉਹ ਬੁਰੇ ਖਿਆਲਾਤ ਨੇ, ਚਾਹੇ ਉਹ ਬੁਰੇ ਵਹਿਮ ਨੇ, ਚਾਹੇ ਉਹ ਲੋਕਾਂ ਦੇ ਖਿਆਲਾਤ ਨੇ, ਉਹਨਾਂ ਤੋਂ ਅਗਰ ਉਹ ਪਾਕ ਹੋ ਗਿਆ ਤੇ ਉਹਨੇ ਆਪਣੇ ਨਫਸ ਨੂੰ ਪਾਕ ਕਰ ਲਿਆ ਤੇ ਫਲਾਹ ਪਾ ਗਿਆ, ਕਾਮਯਾਬ ਹੋ ਗਿਆ ਉਹ। ਤੇ ਦੁਨੀਆ ਦਾ ਹਰ ਧਰਮ ਕਹਿੰਦਾ ਕਿ ਤੁਸੀਂ ਸੈਲਫ ਡਿਵੈਲਪਮੈਂਟ, ਯਾਨੀ ਕਿ ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਤੇ ਵਰਕ ਕਰੋ, ਆਪਣੇ ਆਪ ਨੂੰ ਤੁਸੀਂ ਦੇਖੋ ਕਿ ਤੁਸੀਂ ਕਿੰਨੇ ਪਾਣੀ 'ਚ ਹੋ। ਤੇ ਜਾਂ ਇਨਸਾਨ ਦਾ ਜਿਹੜਾ ਜ਼ਮੀਰ ਹੈ ਨਾ, ਉਹ ਇੱਕ ਐਸਾ ਪੈਮਾਨਾ ਹੈ, ਉਹ ਬੰਦੇ ਨੂੰ ਦੱਸਦਾ ਰਹਿੰਦਾ ਕਿ ਤੂੰ ਕਿੰਨੇ ਕੁ ਪਾਣੀ 'ਚ ਹੈ, ਯਾਨੀ ਕਿ ਤੂੰ ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ ਹੈ। ਇਨਸਾਨ ਦਾ ਜ਼ਮੀਰ ਉਹਨੂੰ ਦੱਸਦਾ ਰਹਿੰਦਾ। ਇਹ ਨਹੀਂ ਹੈ ਕਿ ਜੀ ਬਾਹਰੋਂ ਕੋਈ ਆਣ ਕੇ ਦੱਸੇਗਾ ਜੀ, ਮੈਨੂੰ ਯਾਹੀਆ ਦੱਸੇਗਾ, ਮੈਨੂੰ ਅਬਦੁੱਲਾ ਦੱਸੇਗਾ, ਮੈਨੂੰ ਫਲਾਂ ਦੱਸੇਗਾ, ਜ਼ੈਦ, ਮੈਨੂੰ ਬੱਕਰ ਦੱਸੇਗਾ। ਇਹ ਨਹੀਂ, ਮੈਨੂੰ ਖੁਦ ਦੱਸੇਗਾ ਆਪਣਾ ਆਪ, ਤੂੰ ਕਿੰਨੇ ਚ ਪਾਣੀ 'ਚ ਹੈ, ਤੂੰ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ।
ਹਾਂਜੀ।
dhadrianwala ਦੀ ਬਹੁਤ ਪਿਆਰੀ ਹੈ ਵੀਡੀਓ, ਦਾ ਦੂਸਰਾ ਪਾਰਟ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਤੇ ਭਾਈ ਗੁਲਾਬ ਸਿੰਘ ਜੀ ਦੇ ਨਾਲ ਇਹਨਾਂ ਦੀ ਇਹ ਵੀਡੀਓ ਸੀ, ਨਾਲ ਮੇਰਾ ਖਿਆਲ ਹੈ ਅਨਮੋਲ ਕੁਆਟਰਾ ਉੱਥੇ ਬੈਠੇ ਹੋਏ ਸੀ।
ਅਨਮੋਲ ਕੁਆਟਰਾ।
ਯਾਨੀ ਉਹ ਬਹੁਤ ਫਲਾਹੀ ਕੰਮ ਕਰਦੇ ਨੇ।
ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਸਲੂਟ ਹੈ ਦਿਲੋਂ, ਕਿਉਂਕਿ ਉਹ ਬਹੁਤ ਅੱਛਾ ਕੰਮ ਕਰਦੇ ਨੇ, ਹਸਪੀਟਲ ਚਲਾਉਂਦੇ ਨੇ ਮੇਰਾ ਖਿਆਲ ਹੈ।
ਹਾਂਜੀ।
ਤੇ ਤੁਹਾਨੂੰ ਉਮੀਦ ਹੈ ਦੋਸਤੋ ਵੀਡੀਓ ਪਸੰਦ ਆਈ। ਅੱਲਾਹ।